ਬਣਾਣੀ ਸੀ ਖੀਰ ਤੇ ਬਣ ਗਿਆ ਪਨੀਰ, ਇਹ ਤਾਂ ਕਮਾਲ ਹੀ ਹੋ ਗਿਆ। ਮੈਂ ਲੈ ਕੇ ਆਈ ਸੀਗੀ ਦੁੱਧ ਦੋ ਢਾਈ ਕਿਲੋ। ਮੈਂ ਸੋਚਿਆ ਸੀਗਾ ਖੀਰ ਬਣਾਵਾਂਗੀ, ਪਰ ਜਦੋਂ ਮੈਂ ਦੁੱਧ ਨੂੰ ਬੋਇਲ ਕਰਨ ਲਈ ਰੱਖਿਆ ਨਾ, ਦੁੱਧ ਫਟ ਗਿਆ। ਫਿਰ ਅੱਜ ਫਿਰ ਮੈਂ ਫਟੇ ਦੁੱਧ ਚੋਂ ਪਨੀਰ ਨਿਕਾਲਤਾ। ਜਦੋਂ ਵੀ ਅਸੀਂ ਫਟੇ ਦੁੱਧ ਚੋਂ ਪਨੀਰ ਨਿਕਾਲਦੇ ਹਾਂ, ਪਨੀਰ ਨਾ ਇਸ ਤਰੀਕੇ ਨਾਲ ਡਰਾਈ ਔਰ ਦਰਦਰਾ ਪਨੀਰ ਨਿਕਲ ਕੇ ਤਿਆਰ ਹੁੰਦਾ। ਫਿਰ ਮੈਂ ਸੋਚਿਆ ਪਨੀਰ ਦੀ ਅੱਜ ਭੁਰਜੀ ਬਣਾ ਕੇ ਤਿਆਰ ਕਰ ਲੈਂਦੀ। ਬੱਚੇ ਕਹਿਣ ਲੱਗੇ, ਨਹੀਂ ਭੁਰਜੀ, ਸਾਨੂੰ ਕੁਛ ਮਿੱਠਾ ਬਣਾ ਦਿਓ ਪਨੀਰ ਦਾ। ਫਿਰ ਮੈਂ ਸੋਚਿਆ ਕੀ ਬਣਾ, ਫਿਰ ਮੇਰੇ ਦਿਮਾਗ 'ਚ ਆਇਆ ਕਿਉਂ ਨਾ ਅੱਜ ਫਟੇ ਦੁੱਧ ਦੀ kalakand ਬਣਾ ਕੇ ਤਿਆਰ ਕੀਤੀ ਜਾਏ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। Kalakand ਬਣਾਉਣ ਲਈ ਫਟੇ ਦੁੱਧ 'ਚੋਂ ਅਸੀਂ ਇੱਥੇ ਲੈ ਲਈ ਕੜਾਈ। ਤੁਸੀਂ ਕੋਈ ਵੀ ਕੜਾਈ ਲੈ ਸਕਦੇ ਹੋ। ਉਹ 'ਚ ਅਸੀਂ ਐਡ ਕਰਤਾ ਦੁੱਧ। ਇੱਕ ਗਲਾਸ ਲਿਆ, ਮਤਲਬ ਢਾਈ ਤਿੰਨ ਸੌ ਗ੍ਰਾਮ ਅਸੀਂ ਦੁੱਧ ਲੈ ਲਿਆ ਸੀ। ਦੁੱਧ ਤੁਸੀਂ ਕੋਈ ਵੀ ਲੈ ਸਕਦੇ, ਫੁੱਲ ਫੈਟ, ਜੋ ਵੀ ਤੁਹਾਡੇ ਘਰ ਰੂਟੀਨ 'ਚ ਦੁੱਧ ਆਉਂਦਾ, ਤੁਸੀਂ ਉਸ ਦੁੱਧ ਦਾ ਇੱਥੇ ਇਸਤੇਮਾਲ ਕਰ ਸਕਦੇ ਹੋ। ਮੈਂ ਰੂਟੀਨ ਵਾਲੇ ਦੁੱਧ ਦਾ ਇਸਤੇਮਾਲ ਕਰ ਰਹੀ ਹਾਂ। ਗੈਸ 'ਤੇ ਅਸੀਂ ਦੁੱਧ ਨੂੰ ਰੱਖਤਾ ਸੀ ਇੱਕ ਬੋਇਲ ਆਉਣ ਲਈ। ਜਦੋਂ ਤੱਕ ਬੋਇਲ ਆਉਂਦਾ, ਇੱਥੇ ਪਨੀਰ ਸੀ ਨਾ, ਉਹਨੂੰ ਇਸ ਤਰੀਕੇ ਨਾਲ ਅਸੀਂ ਹਲਕੇ ਹਲਕੇ ਹੱਥਾਂ ਨਾਲ ਕਰੰਬਲ ਕਰ ਲਵਾਂਗੇ। ਤੁਸੀਂ ਚਾਹੋ ਤੇ ਆਲੂ ਵਾਲੇ ਮੈਸ਼ਰ ਨਾਲ ਵੀ ਮੈਸ਼ ਨੂੰ ਕਰ ਸਕਦੇ ਹੋ, ਬਟ ਮੈਂ ਇਸੇ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਹੀ ਪਨੀਰ ਨੂੰ ਕਰੰਬਲ ਕਰ ਲਿਆ ਸੀਗਾ। ਤੇ ਹੁਣ ਅਸੀਂ ਪਨੀਰ ਨੂੰ ਰੱਖ ਦਿੰਦੇ ਹਾਂ ਸਾਈਡ ਤੇ ਤੇ ਆਪਣਾ ਦੁੱਧ ਚੈੱਕ ਕਰ ਲੈਂਦੇ ਹਾਂ। ਦੁੱਧ ਨੂੰ ਵਧੀਆ ਉਬਾਲ ਆ ਗਿਆ ਸੀ, ਤੁਸੀਂ ਦੇਖ ਸਕਦੇ ਹੋ। ਇਹਨੂੰ ਇੱਕ ਵਾਰੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਦੁੱਧ ਨੂੰ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਪਾਉਣ ਨਾਲ ਤਾਂ ਖੋਏ ਵਾਲਾ ਟੇਸਟ ਆਏਗਾ। ਤੇ ਮਿਲਕ ਪਾਊਡਰ ਅਸੀਂ ਇੱਥੇ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ ਤੇ ਇੱਕ ਹੱਥ ਨਾਲ ਅਸੀਂ ਇਹਨੂੰ ਮਿਕਸ ਕਰਦੇ ਜਾਵਾਂਗੇ। ਅਗਰ ਤੁਸੀਂ ਮਿਲਕ ਪਾਊਡਰ ਨਹੀਂ ਪਾਉਣਾ ਚਾਹੁੰਦੇ, ਸਕਿਪ ਕਰ ਸਕਦੇ ਹੋ, ਬਟ ਪਾਓਗੇ ਨਾ, ਟੇਸਟ ਬਹੁਤ ਵਧੀਆ ਆਏਗਾ kalakand ਦਾ। ਤੁਸੀਂ ਮਿਲਕ ਪਾਊਡਰ ਜਗ੍ਹਾ ਤੇ ਇੱਥੇ ਮਾਵੇ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਅਸੀਂ ਇੱਕ ਹੱਥ ਨਾਲ ਮਿਕਸ ਕਰਦੇ ਜਾਵਾਂਗੇ ਤੇ ਇੱਕ ਹੱਥ ਨਾਲ ਪਾਉਂਦੇ ਜਾਵਾਂਗੇ। ਤੁਸੀਂ ਇੱਕ ਵਾਰ 'ਚ ਸਾਰਾ ਮਿਲਕ ਪਾਊਡਰ ਬਿਲਕੁਲ ਨਾ ਐਡ ਕਰਨਾ, ਨਹੀਂ ਜਿਹਦੇ 'ਚ ਨਾ ਗੁਠਲੀਆਂ ਵਗੈਰਾ ਬਣ ਜਾਣਗੀਆਂ। ਫਿਰ ਇਹ 'ਚ ਵਧੀਆ ਫਲੇਵਰ ਲਈ ਅਸੀਂ ਐਡ ਕਰਤਾ ਹਰੀ ਇਲਾਚੀ ਦਾ ਪਾਊਡਰ। ਹਰੀ ਇਲਾਚੀ ਦਾ ਪਾਊਡਰ ਪਾਉਣ ਲਈ ਟੇਸਟ ਬਹੁਤ ਵਧੀਆ ਆਉਂਦਾ। ਹਰ ਮਿਠਾਈ ਦੇ ਵਿੱਚ ਮੈਂ ਹਰੀ ਇਲਾਚੀ ਦਾ ਪਾਊਡਰ ਜ਼ਰੂਰ ਇਸਤੇਮਾਲ ਕਰਦੀ ਹਾਂ। ਹੁਣ ਅਸੀਂ ਇਹ 'ਚ ਐਡ ਕਰਤੀ ਚੀਨੀ। ਇਹ 'ਚ ਮੈਂ ਚਾਰ ਚਮਚ ਚੀਨੀ ਦਾ ਇਸਤੇਮਾਲ ਕੀਤਾ। ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਪਾ ਸਕਦੇ ਹੋ, ਤੁਸੀਂ ਕਿੰਨਾ ਮਿੱਠਾ ਖਾਣਾ ਪਸੰਦ ਕਰਦੇ ਹੋ। ਮੈਂ ਟੋਟਲ ਚਾਰ ਚਮਚ ਚੀਨੀ ਦਾ ਇਸਤੇਮਾਲ ਕੀਤਾ ਸੀ। ਚੀਨੀ ਨੂੰ ਅਸੀਂ ਦੁੱਧ ਵਿੱਚ ਚੰਗੀ ਤਰ੍ਹਾਂ ਇੱਥੇ ਮੈਲਟ ਹੋਣ ਦੇਵਾਂਗੇ। ਜਦੋਂ ਚੀਨੀ ਵਧੀਆ ਤਰੀਕੇ ਨਾਲ ਮੈਲਟ ਹੋ ਜਾਏਗੀ ਨਾ, ਫਿਰ ਅਸੀਂ ਉਹ 'ਚ ਐਡ ਕਰਾਂਗੇ ਪਨੀਰ। ਤੇ ਪਨੀਰ ਨੂੰ ਅਸੀਂ ਇੱਕ ਵਾਰ 'ਚ ਸਾਰਾ ਐਡ ਨਹੀਂ ਕਰਾਂਗੇ, ਪਨੀਰ ਨੂੰ ਅਸੀਂ ਦੋ ਤੋਂ ਤਿੰਨ ਵਾਰ ਕਰਕੇ ਐਡ ਕਰਾਂਗੇ ਦੁੱਧ ਵਿੱਚ। ਇੱਕ ਹੱਥ ਨਾਲ ਪਨੀਰ ਐਡ ਕਰਾਂਗੇ ਤੇ ਦੂਸਰੇ ਹੱਥ ਨਾਲ ਹੀ ਇਹਨੂੰ ਮਿਕਸ ਕਰਦੇ ਜਾਵਾਂਗੇ ਚੰਗੀ ਤਰ੍ਹਾਂ। ਤੇ ਗੈਸ ਨੂੰ ਫਿਲਹਾਲ ਇੱਥੇ ਅਸੀਂ ਲੋ ਤੇ ਰੱਖ ਦਿੱਤਾ ਸੀਗਾ। ਤੇ ਮੈਂ ਦੋ ਤੋਂ ਤਿੰਨ ਵਾਰ ਕਰਕੇ ਪਨੀਰ ਨੂੰ ਐਡ ਕਰ ਲਿਆ ਸੀਗਾ। ਹੁਣ ਅਸੀਂ ਇਸ ਤਰੀਕੇ ਨਾਲ ਇੱਕ ਹੱਥ ਨਾਲ ਮਿਕਸ ਕਰਦੀ ਜਾ ਰਹੀ। ਹੁਣ ਅਸੀਂ ਇਹਨੂੰ ਨਾ ਇੱਥੇ ਮਤਲਬ ਕਿ ਇੱਥੇ ਅੱਠ ਤੋਂ ਦਸ ਮਿੰਟ ਦਾ ਹੀ ਇੱਥੇ ਅਸੀਂ ਇਹਨੂੰ ਪਕਾਵਾਂਗੇ, ਜਦੋਂ ਤੱਕ ਇਹ ਗਾੜਾ ਨਾ ਹੋ ਜਾਏ ਤੇ ਦੁੱਧ ਇੱਥੇ ਸੁੱਕਣਾ ਨਾ ਸਟਾਰਟ ਹੋ ਜਾਏ। ਇਸ ਤਰੀਕੇ ਨਾਲ ਕਰਦੇ ਹੋਏ ਸਾਨੂੰ ਉੱਥੇ ਅੱਠ ਤੋਂ ਦਸ ਮਿੰਟ ਆਰਾਮ ਨਾਲ ਲੱਗ ਜਾਣਗੇ।
ਫਟੇ ਦੁੱਧ ਦੀ ਕਲਾਕੰਦ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਪਨੀਰ ਦੀ ਭੁਰਜੀ ਤਾਂ ਅਸੀਂ ਅਕਸਰ ਹੀ ਬਣਾਉਂਦੇ ਰਹਿੰਦੇ ਹਾਂ। ਅੱਜ ਅਸੀਂ ਕੁਝ ਮਿੱਠਾ ਬਣਾ ਕੇ ਤਿਆਰ ਕਰ ਰਹੇ ਹਾਂ, ਕਲਾਕੰਦ, ਜੋ ਕਿ ਖਾਣੇ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਇੱਥੇ ਮੈਨੂੰ ਪਕਾਉਂਦੇ ਆ ਨਾ ਟੋਟਲ ਅੱਠ ਤੋਂ ਦਸ ਮਿੰਟ ਹੋ ਗਏ ਸੀ। ਹੁਣ ਅਸੀਂ ਕਿਸ ਤਰ੍ਹਾਂ ਚੈੱਕ ਕਰਾਂਗੇ ਸਾਡਾ ਮਿਕਸਚਰ ਬਣ ਕੇ ਤਿਆਰ ਹੈ ਕਲਾਕੰਦ ਲਈ? ਅਸੀਂ ਇਸ ਤਰੀਕੇ ਵੀ ਸਪੇਸ ਬਣਾ ਲਾਂਗੇ ਤੇ ਜੋ ਸਾਈਡ ਤੇ ਦੇਖੋ ਆ ਰਿਹਾ ਦੁੱਧ ਵੀ ਸੈਂਟਰ 'ਚ, ਇਹਦਾ ਮਤਲਬ ਕਿ ਹੋਰ ਲਈ ਇੱਕ ਅੱਧਾ ਮਿੰਟ ਲਈ ਹੋਰ ਅਸੀਂ ਇਹਨੂੰ ਇੱਥੇ ਪਕਾ ਲਵਾਂਗੇ। ਹੁਣ ਇਹ 'ਚ ਮੈਂ ਐਡ ਕਰਤਾ ਹੀ ਵੱਡਾ ਇੱਕ ਚਮਚ ਭਰ ਕੇ ਬਾਰੀਕ ਕਟੇ ਹੋਏ ਬਾਦਾਮ। ਇਹ ਆਪਸ਼ਨਲ ਹੈ, ਅਗਰ ਤੁਸੀਂ ਨਹੀਂ ਐਡ ਕਰਨਾ ਚਾਹੁੰਦੇ ਸਕਿਪ ਕਰ ਸਕਦੇ ਹੋ। ਮੈਂ ਇਹ 'ਚ ਇੱਕ ਚਮਚ ਬਾਦਾਮ ਦੇ ਐਡ ਕਰ ਦਿੱਤੇ ਸੀ। ਅਸੀਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਹੋਰ ਇੱਕ ਅੱਧਾ ਸੈਕਿੰਡ ਲਈ ਬਸ ਹੋਰ ਅਸੀਂ ਇਹਨੂੰ ਚੰਗੀ ਤਰ੍ਹਾਂ ਤੇ ਮਿਕਸ ਕਰਾਂਗੇ ਤੇ ਇੱਥੇ ਸਾਡਾ ਮਿਕਸਚਰ ਬਣ ਕੇ ਤਿਆਰ ਹੈ ਕਲਾਕੰਦ ਲਈ। ਦੁੱਧ ਵੀ ਸਾਰਾ ਸੁੱਕ ਚੁੱਕਾ ਸੀ, ਤੁਸੀਂ ਦੇਖ ਸਕਦੇ ਹੋ ਸਾਰਾ ਮਿਕਸਚਰ ਇਕੱਠਾ ਹੋਣਾ ਸਟਾਰਟ ਹੋ ਗਿਆ ਸੀ। ਗੈਸ ਦੀ ਫਲੇਮ ਨੂੰ ਮੈਂ ਇੱਥੇ ਕਰ ਦਿੱਤਾ ਬੰਦ। ਹੁਣ ਤੁਸੀਂ ਕੋਈ ਪਲੇਟ, ਥਾਲ, ਕੋਈ ਵੀ ਟੀਨ ਵਗੈਰਾ ਲੈ ਸਕਦੇ ਹੋ, ਉਹਨੂੰ ਹਲਕਾ ਦੇਸੀ ਘਿਓ ਨਾਲ ਪਹਿਲੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਗਰੀਸ ਕਰ ਲਓ ਤਾਂ ਕਿ ਸਾਡੀ ਬਰਫੀ ਆਰਾਮ ਨਾਲ ਉਹ 'ਚੋਂ ਨਿਕਲ ਸਕੇ। ਹੁਣ ਅਸੀਂ ਇਹ 'ਚ ਬਟਰ ਪੇਪਰ ਉੱਤੇ ਰੱਖ ਦੇਵਾਂਗੇ। ਮੈਂ ਬਟਰ ਪੇਪਰ ਨੂੰ ਹਲਕਾ ਦੇਸੀ ਘਿਓ ਨਾਲ ਗਰੀਸ ਕਰ ਲਿਆ ਸੀਗਾ ਤੇ ਹੁਣ ਅਸੀਂ ਇੱਥੇ ਰੱਖਤਾ ਹੀ ਕਲਾਕੰਦ ਦਾ ਮਿਕਸਚਰ ਤੇ ਸਪੈਚੂਲਾ ਨਾਲ ਇਸ ਤਰੀਕੇ ਨਾਲ ਉਹਨੂੰ ਸੈੱਟ ਕਰ ਲਾਂਗੇ। ਹੁਣ ਉਹਨੂੰ ਗਾਰਨਿਸ਼ ਕਰਨਾ ਤੋਂ ਬਣਦਾ ਤਾਂ ਕਿ ਖਾਣੇ 'ਚ ਤਾਂ ਬਹੁਤ ਟੇਸਟੀ ਹੈ, ਦੇਖਣੇ ਨੂੰ ਵੀ ਵਧੀਆ ਲੱਗੇ, ਇਸ ਲਈ ਮੈਂ ਬਾਰੀਕ ਕਟੇ ਪਿਸਤਾ ਨਾਲ ਨੂੰ ਇੱਥੇ ਗਾਰਨਿਸ਼ ਕਰ ਲਿਆ। ਤੁਸੀਂ ਬਾਰੀਕ ਕਟੇ ਬਦਾਮ ਨਾਲ ਵੀ ਕਰ ਸਕਦੇ ਹੋ, ਕੇਸਰ ਦੇ ਧਾਗੇ ਨਾਲ ਵੀ ਕਰ ਸਕਦੇ ਹੋ, ਚਾਂਦੀ ਦੇ ਵਰਕ ਨਾਲ ਵੀ ਕਰ ਸਕਦੇ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਉਸੇ ਚੀਜ਼ ਨਾਲ ਨੂੰ ਗਾਰਨਿਸ਼ ਕਰ ਸਕਦੇ ਹੋ। ਪਲੇਨ ਵੀ ਰੱਖ ਸਕਦੇ, ਪਲੇਨ ਵੀ ਬਹੁਤ ਵਧੀਆ ਲੱਗਦੀ ਹੈ। ਲੋ ਜੀ, ਲੱਗ ਰਹੀ ਨਾ ਵਧੀਆ ਜੀ। ਹੁਣ ਸਿਰਫ ਅਸੀਂ ਇਹਨੂੰ ਅੱਠ ਤੋਂ ਦਸ ਮਿੰਟ ਲਈ ਇਸੇ ਤਰੀਕੇ ਨਾਲ ਕਿਚਨ ਦੇ ਕਾਊਂਟਰ ਤੇ ਹੀ ਰੱਖ ਦੇਵਾਂਗੇ ਤਾਂ ਕਿ ਇਹ ਸੈੱਟ ਹੋ ਜਾਏ। ਫਰਿੱਜ 'ਚ ਰੱਖਣ ਦੀ ਵੀ ਕੋਈ ਜ਼ਰੂਰਤ ਨਹੀਂ, ਇਸੇ ਤਰੀਕੇ ਨਾਲ ਇਹ ਬਹੁਤ ਵਧੀਆ ਤਰੀਕੇ ਨਾਲ ਅੱਠ ਤੋਂ ਦਸ ਮਿੰਟ ਵਿੱਚ ਸੈੱਟ ਹੋ ਜਾਂਦੀ ਹੈ। ਤੁਸੀਂ ਪੱਖੇ ਦੇ ਨੀਚੇ ਵੀ ਰੱਖ ਸਕਦੇ ਹੋ। ਹੁਣ ਅਸੀਂ ਇਹਨੂੰ ਬਟਰ ਪੇਪਰ ਸਮੇਤ ਹੀ ਬਾਹਰ ਨਿਕਾਲ ਲਿਆ ਸੀਗਾ, ਬਹੁਤ ਆਰਾਮ ਨਾਲ ਜੀ ਨਿਕਲ ਜਾਂਦੀ ਹੈ। ਹੁਣ ਅਸੀਂ ਇਹਨੂੰ ਕੱਟਾਂਗੇ, ਆਪਣੇ ਮਨਪਸੰਦ ਪੀਸ ਦੇ ਵਿੱਚ ਤੁਸੀਂ ਇਹਨੂੰ ਕੱਟ ਕੇ ਤਿਆਰ ਕਰ ਸਕਦੇ ਹੋ। ਛੋਟਾ ਵੱਡਾ ਜਿਸ ਤਰੀਕੇ ਦਾ ਤੁਹਾਨੂੰ ਪੀਸ ਪਸੰਦ ਹੈ ਤੁਸੀਂ ਉਸ ਤਰੀਕੇ ਨਾਲ ਉਹਨੂੰ ਕੱਟ ਕੇ ਤਿਆਰ ਕਰ ਸਕਦੇ ਹੋ। ਅੱਜ ਅਸੀਂ ਫਟੇ ਦੁੱਧ ਨੇ ਦੋ ਕਲਾਕੰਦ ਬਣਾ ਕੇ ਤਿਆਰ ਕੀਤੀ ਹੈ ਤੇ ਇਸ ਤਰੀਕੇ ਨਾਲ ਮੈਂ ਮੀਡੀਅਮ ਸਾਈਜ਼ ਦੇ ਪੀਸ ਕੱਟ ਕੇ ਤਿਆਰ ਕਰ ਲਏ ਸੀ। ਤੁਸੀਂ ਦੇਖ ਸਕਦੇ ਹੋ ਪੀਸ ਵੀ ਬਹੁਤ ਆਰਾਮ ਨਾਲ ਹਲਕੇ ਹੱਥਾਂ ਨਾਲ ਇਸ ਨੂੰ ਉਠਾ ਲਿਆ ਸੀ। ਬਹੁਤ ਸੌਫਟ ਜਿਹਾ ਬਰਫੀ ਬਣ ਕੇ ਤਿਆਰ ਹੁੰਦੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪੀਸ ਬਣ ਕੇ ਤਿਆਰ ਹੋਈ ਕਲਾਕੰਦ ਸਾਡੀ। ਇਸੇ ਤਰੀਕੇ ਨਾਲ ਅਸੀਂ ਕਲਾਕੰਦ ਨੂੰ ਇੱਕ ਪਲੇਟ ਦੇ ਵਿੱਚ ਇੱਥੇ ਰੱਖਦੇ ਜਾਵਾਂਗੇ। ਇਸੇ ਤਰੀਕੇ ਨਾਲ ਮੈਂ ਸਾਰੀ ਹੀ ਬਰਫੀ ਦੇ ਪੀਸ ਇੱਥੇ ਨਿਕਾਲ ਲਏ ਸੀ ਤੇ ਪਲੇਟ ਦੇ ਵਿੱਚ ਰੱਖ ਦਿੱਤੇ ਸੀ। ਤੁਸੀਂ ਵੇਖ ਸਕਦੇ ਹੋ ਸਾਡੀ ਇੱਥੇ ਬਹੁਤ ਵਧੀਆ ਕਲਾਕੰਦ ਬਣ ਕੇ ਤਿਆਰ ਹੋਈ, ਬਹੁਤ ਸੌਫਟ, ਇਹ ਦੇਖੋ, ਔਰ ਦਾਣੇਦਾਰ ਇੱਥੇ ਬਣ ਕੇ ਤਿਆਰ ਹੋਈ ਸੀ। ਤੁਸੀਂ ਮੰਨੋਗੇ ਨਹੀਂ, ਮੈਂ ਇੱਕ ਦਿਨ ਦੇ ਵਿੱਚ ਇਹ ਖਤਮ ਹੋ ਗਈ ਸੀ, ਇੰਨੀ ਆ ਟੇਸਟੀ ਕਲਾਕੰਦ ਬਣ ਕੇ ਤਿਆਰ ਹੁੰਦੀ। ਅੱਜ ਤੇ ਫਟੇ ਦੁੱਧ ਨੇ ਵੀ ਕਮਾਲ ਕਰ ਦਿੱਤਾ। ਫਟੇ ਦੁੱਧ ਅਸੀਂ ਕਲਾਕੰਦ ਬਣਾ ਕੇ ਤਿਆਰ ਕੀਤੀ। ਵੀਡੀਓ ਕਿੱਦਾਂ ਲੱਗੀ ਪਲੀਜ਼ ਲਾਈਕ ਸ਼ੇਅਰ।